ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰਬਾਰ ਦੇ ਦਰਸ਼ਨ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਦਾ ਮਹਾਨ ਸਰੂਪ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਦਰਸ਼ਨ ਕਰੋ ਮਹਾਰਾਜ। ਸ਼ਨੀਵਾਰ ਸੰਗਤਾਂ ਬਾਬਾ ਜੀ ਦੇ ਚਰਨਾਂ 'ਚ ਬਹਿ ਕੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰ ਰਹੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ 15/11/2025 ਸ਼ਨੀਵਾਰ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਵਾਹਿਗੁਰੂ। ਧੰਨ ਬਾਬਾ ਦੀਪ ਸਿੰਘ ਜੀ ਦੀਆਂ ਸੰਗਤਾਂ ਹਾਜ਼ਰੀ ਭਰਦੀਆਂ ਹੋਈਆਂ। ਧੰਨ ਬਾਬਾ ਦੀਪ ਸਿੰਘ। ਧੰਨ ਧੰਨ ਬਾਬਾ ਦੀਪ ਸਿੰਘ। ਸੰਗਤਾਂ ਸੁਖਮਨੀ ਸਾਹਿਬ ਦੇ ਪਾਠ ਕਰਦੀਆਂ। ਧੰਨ ਧੰਨ ਬਾਬਾ ਦੀਪ ਸਿੰਘ। ਸਾਰੀ ਸੰਗਤ ਆਖੋ, ਧੰਨ ਧੰਨ ਬਾਬਾ ਦੀਪ ਸਿੰਘ। ਲਾਓ ਹਾਜ਼ਰੀ। ਬੜੀ ਸ਼ਰਧਾ ਨਾਲ ਸੁਖਮਨੀ ਸਾਹਿਬ ਦਾ ਪਾਠ ਸੰਗਤ ਕਰਦੀ ਹੈ।
ਪਦ ਗਾਵੇ ਗੰਗ। ਕਹਿ ਪਿੰਗਲ ਪਰਬਤ ਪਰ ਭਵਨ। ਕਰਤਾਰ ਕਰੁਣੇ ਮੇ ਦੀਨ ਬੇਨਤੀ ਕਰੇ।
ਕਿਰਪਾ ਤਰੇ।
ਸੰਗ ਸਹਾਈ ਸੋ ਆਵੇ ਨਾ ਚੀਤ।
ਬਲੂਆ ਕੇ ਗ੍ਰਹਿ ਭੀਤਰ ਬਸੇ। ਧੰਨ ਧੰਨ ਬਾਬਾ ਦੀਪ ਸਿੰਘ। ਕਰੋ ਦਰਸ਼ਨ। ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰਸ਼ਨ। ਆਪ ਜੀ ਸੰਗਤ ਦਰਬਾਰ ਦੇ ਵਿੱਚ ਦਰਸ਼ਨ ਕਰੋ ਮਹਾਰਾਜ ਜੀ। ਦਰਬਾਰ ਕਰੋ ਨਮਸਕਾਰ ਬਾਬਾ ਜੀ ਦੇ ਚਰਨਾਂ 'ਚ।
ਸੰਗਤਾਂ, Shabad Chownki Jatha ਜੋ ਰੋਜ਼ਾਨਾ ਬਾਬਾ ਜੀ ਦੇ ਚਰਨਾਂ ਹਾਜ਼ਰੀ ਭਰਦਾ। ਧੰਨ ਧੰਨ ਬਾਬਾ ਦੀਪ Shabad Chownki Jatha, ਦਾਸ ਵੀ Shabad Chownki ਜਥੇ ਦਾ ਚੈਨਲ ਆ। ਹਾਂਜੀ। ਧੰਨ ਬਾਬਾ ਦੀਪ ਸਿੰਘ, ਧੰਨ ਹੈ, ਧੰਨ ਹੈ, ਧੰਨ ਬਾਬਾ ਦੀਪ ਸਿੰਘ ਸਾਹਿਬ ਧੰਨ ਹੈ। ਧੰਨ ਬਾਬਾ ਦੀਪ। ਆਹ ਵੱਡਾ ਤੇਰਾ ਦਰਬਾਰ ਬਾਬਾ। ਸੁੱਚਾ ਸੁੱਖ ਦਰਬਾਰ। ਭਾਈ ਸਾਹਿਬ ਭਾਈ ਗੁਰਬਖਸ਼ ਸਿੰਘ ਸਾਹਿਬ, ਬਾਬਾ ਜੀ ਅਨੰਨ ਸੇਵਕ ਸਾਹਿਬ ਦੇ ਅਨੰਨ ਸੇਵਕ ਭਾਈ ਸਾਹਿਬ ਭਾਈ ਗੁਰਬਖਸ਼ ਸਿੰਘ ਸਾਹਿਬ। ਦਰਬਾਰ ਦੇ ਦਰਸ਼ਨ। ਬਾਬਾ ਜੀ ਦਰਬਾਰ ਦੇ ਦਰਸ਼ਨ ਕਰੋ ਦਰਸ਼ਨ।
ਧੰਨ ਧੰਨ ਬਾਬਾ ਦੀਪ ਸਿੰਘ। ਧੰਨ ਧੰਨ ਬਾਬਾ ਦੀਪ ਸਿੰਘ। ਧੰਨ ਧੰਨ ਬਾਬਾ ਦੀਪ ਸਿੰਘ। ਸਾਰੀ ਸੰਗਤ ਨਾਲ ਕਹੋ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ, ਹਾਜ਼ਰੀ ਲਵਾਓ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ। ਸੰਗਤ ਜੀ, ਉਹ ਹਾਲ ਦੇ ਸਾਹਮਣੇ ਸੰਗਤਾਂ ਬੈਠੀਆਂ ਤੇ ਸੰਗਤਾਂ ਦਾ ਉਤਸ਼ਾਹ ਬਾਬਾ ਦੀਪ ਸਿੰਘ ਪ੍ਰਤੀ।
ਹੁਕਮੇ ਅੰਦਰ ਸਭ ਕੋਇ, ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੇ ਜੇ ਬੁਝੈ, ਤਾਂ ਹੁਕਮੇ ਕਰੇ ਨਾ ਕੋਇ। ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਜਾਤ ਜਾਣੈ ਨੀਸਾਣ। ਗਾਵੇ ਕੋ ਹੁਕਮ ਚਾਲ, ਗਾਵੇ ਕੋ
ਧੰਨ ਧੰਨ ਬਾਬਾ ਦੀਪ ਸਿੰਘ। ਲਓ ਹਾਜ਼ਰੀ ਵਾਹਿਗੁਰੂ।
ਗਾਵੇ ਕੋ ਸਾਜ ਕਰੇ ਤਨ ਖੇਹ, ਗਾਵੇ ਕੋ
ਧੰਨ ਧੰਨ ਬਾਬਾ ਦੀਪ ਸਿੰਘ।
ਗਾਵੇ ਕੋ ਵੇਖੇ
ਧੰਨ ਧੰਨ ਬਾਬਾ ਦੀਪ ਸਿੰਘ। ਸ਼ਲੋਕ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਜਗਤ ਮੁਆ, ਬਿਰਥਾ ਜਨਮ ਗਵਾਏ। ਦੂਜੇ ਪਾਏ ਅਤਿ ਦੁਖ ਲਾਗਾ, ਮਰ ਜੰਮੇ ਆਵੇ ਜਾਏ। ਧੰਨ ਬਾਬਾ ਦੀਪ ਸਿੰਘ। ਧੰਨ ਧੰਨ ਬਾਬਾ ਦੀਪ ਸਿੰਘ। ਵਾਹ ਜੀ ਵਾਹ। ਧੰਨ ਬਾਬਾ ਦੀਪ ਸਿੰਘ ਦੀ ਸੰਗਤਾਂ। ਤਿਲ ਸੁੱਟਣ ਜੋਗੀ ਜਗ੍ਹਾ ਨਹੀਂ। ਧੰਨ ਧੰਨ ਬਾਬਾ ਦੀਪ ਸਿੰਘ। ਧੰਨ ਬਾਬਾ ਦੀਪ ਸਿੰਘ। ਧੰਨ ਬਾਬਾ ਦੀਪ ਸਿੰਘ। ਧੰਨ ਬਾਬਾ ਦੀਪ ਸਿੰਘ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ। ਧੰਨ ਬਾਬਾ ਦੀਪ ਸਿੰਘ ਮਹਾਰਾਜ। ਭਾਈ ਗੁਰਗੋਪਾਲ ਸਾਹਿਬ ਦੇ ਸਾਥੀ ਤਬਲੇ ਵਾਲੇ ਮਹਾਰਾਜ ਹਾਜ਼ਰੀ ਭਰਦੇ ਪਏ। ਸੰਪਰਦਾਇ ਕਾਰ ਸੇਵਾ ਭੂਰੀ ਵਾਲੇ ਦੀਆਂ ਤੇ ਬਹੁਤ ਵੱਡੀਆਂ ਸੇਵਾਵਾਂ ਚੱਲਦੀਆਂ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ। ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਇੱਕ ਇੱਕ ਬੋਰੀ ਸੀਮਿੰਟ ਦੀ, ਇੱਕ ਇੱਕ ਲੈਂਥ ਸਰੀਏ ਦੀ ਭੇਜਿਆ ਕਰੋ ਬਾਬਾ ਜੀ ਦੇ ਚਰਨਾਂ 'ਚ, ਤੁਹਾਡੀ ਹਾਜ਼ਰੀ ਲੱਗ ਜਾਏ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਜੋਤਾਂ। ਧੰਨ ਬਾਬਾ ਦੀਪ ਸਿੰਘ। ਬਾਬਾ ਜੋਧ ਸਿੰਘ ਦਾ ਸਥਾਨ। ਜੋਤ ਦੇ ਦਰਸ਼ਨ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਦੀ ਜੋਤ।
ਸੇਵਾ ਫੜ ਕੇ ਵੀਰ ਨੂੰ। ਇਹ ਇੱਧਰੋਂ ਦੀ ਤੇ ਨਿਕਲਦੀ।
ਧੰਨ ਬਾਬਾ ਦੀਪ ਸਿੰਘ ਦੀਪ ਸਿੰਘ ਸਾਹਿਬ, ਨਿਸ਼ਾਨ ਸਾਹਿਬ, ਝੂਲਤੇ ਨਿਸ਼ਾਨ ਸਾਹਿਬ ਪੰਥ ਮਹਾਰਾਜ।
ਧੰਨ ਧੰਨ ਬਾਬਾ ਚੌਂਕੀ ਸਾਹਿਬ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।